ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਦੂਜਾ ਵਿਆਹ ਇਕਾਂਗੀ ਦਾ ਜਿਹੜਾ ਸਾਰ ਹੈ, ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ, ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਜਿਹੜੇ ਇਹਦੇ ਵਿੱਚ ਔਖੇ ਸ਼ਬਦ ਆਉਣਗੇ, ਉਹਨਾਂ ਦੇ ਅਰਥ ਵੀ ਜਿਹੜੇ ਸਰਲ ਕਰਕੇ ਦੱਸਾਂਗੇ। ਇਹ ਜਿਹੜੀ ਇਕਾਂਗੀ ਹੈ, ਸੰਤ ਸਿੰਘ ਸੇਖੋਂ ਦੇ ਦੁਆਰਾ ਲਿਖੀ ਗਈ ਹੈ। ਦੂਜਾ ਵਿਆਹ ਇਕਾਂਗੀ ਦਾ ਆਰੰਭ ਨਿਹਾਲ ਕੌਰ ਅਤੇ ਉਸ ਦੀ ਨੂੰਹ ਮਨਜੀਤ ਕੌਰ ਦੀ ਆਪਸੀ ਵਾਰਤਾਲਾਪ ਨਾਲ ਹੁੰਦਾ ਹੈ। ਆਪਸੀ ਵਾਰਤਾਲਾਪ ਭਾਵ ਆਪਸ ਦੇ ਵਿੱਚ ਗੱਲਬਾਤ ਦੇ ਨਾਲ ਸ਼ੁਰੂ ਹੁੰਦਾ ਹੈ। ਮਨਜੀਤ ਚੁੱਲ੍ਹੇ ਚੌਂਕੇ ਵਿੱਚ ਦੁਪਹਿਰ ਦੀ ਰੋਟੀ ਦਾ ਆਹਰ ਪਾਹਰ, ਭਾਵ ਕਿ ਕੰਮ ਧੰਦਾ ਕਰ ਰਹੀ ਹੈ। ਨਿਹਾਲ ਕੌਰ ਆਪਣੀ ਨੂੰਹ ਮਨਜੀਤ ਦੇ ਹਰ ਕੰਮ ਵਿੱਚ ਨੁਕਸ ਕੱਢਦੀ ਹੈ, ਭਾਵ ਕਿ ਉਹਨੂੰ ਕਹਿੰਦੀ ਹੈ ਵੀ ਉਹ ਕੰਮ ਸਹੀ ਢੰਗ ਦੇ ਨਾਲ ਨਹੀਂ ਕਰਦੀ, ਉਹਦੀਆਂ ਗਲਤੀਆਂ ਕੱਢਦੀ ਹੈ। ਉਹ ਕਹਿੰਦੀ ਹੈ ਕਿ ਮਨਜੀਤ ਵੇਲੇ ਸਿਰ ਰੋਟੀ ਟੁੱਕ ਨਹੀਂ ਕਰਦੀ ਅਤੇ ਹਰ ਕੰਮ ਵਜੇ ਵਜੇ, ਭਾਵ ਘੜੀ ਦੇਖ ਕੇ ਕਰਦੀ ਹੈ ਕਿ ਹੁਣ ਇੰਨੇ ਵੱਜ ਗਏ, ਮੈਂ ਇਹ ਕੰਮ ਕਰਨਾ, ਹੁਣ ਇੰਨੇ ਵੱਜ ਗਏ, ਮੈਂ ਇਹ ਕੰਮ ਕਰਨਾ। ਕਦੇ ਉਹ ਕਹਿੰਦੀ ਹੈ ਕਿ ਉਸਨੇ ਸਬਜ਼ੀ ਬਹੁਤ ਵੱਡੀ ਵੱਡੀ ਕੱਟ ਦਿੱਤੀ ਹੈ। ਜਦੋਂ ਉਹਨੇ ਗੋਭੀ ਦੀ ਸਬਜ਼ੀ ਕੱਟੀ ਹੁੰਦੀ ਹੈ ਨਾ, ਤਾਂ ਮਨਜੀਤ ਦੀ ਸੱਸ ਉਹਨੂੰ ਕੀ ਕਹਿੰਦੀ ਹੈ ਕਿ ਉਹਨੇ ਗੋਭੀ ਦੇ ਫੁੱਲ ਵੱਡੇ ਵੱਡੇ ਕੱਟ ਤੇ, ਕੀ ਇਹ ਡੰਗਰਾਂ ਨੇ ਖਾਣੇ ਨੇ? ਕਦੇ ਉਹ ਕਹਿੰਦੀ ਹੈ ਕਿ ਉਸਨੇ ਅੱਗ ਜ਼ਿਆਦਾ ਬਾਲ ਦਿੱਤੀ ਹੈ। ਕਦੇ ਕਹਿੰਦੀ ਹੈ ਕਿ ਉਸਨੇ ਆਪ ਤਾਂ ਚਰਖੇ ਤੇ ਸਵੇਰ ਦੇ ਤਿੰਨ ਗਲੋਟੇ ਲਾਹ ਲਏ ਨੇ, ਭਾਵ ਉਹਨੇ ਜਦੋਂ ਚਰਖਾ ਕੱਤਦੇ ਹੁੰਦੇ ਨੇ ਤਾਂ ਉੱਥੇ ਗਲੋਟੇ ਲਾਹੇ ਜਾਂਦੇ ਨੇ, ਤੇ ਚੌਥਾ ਭਰਿਆ ਹੋਇਆ ਹੈ। ਪਰ ਜਿਹੜੀ ਮਨਜੀਤ ਹੈ, ਉਹਦੇ ਬਾਰੇ ਕੀ ਕਹਿੰਦੀ ਹੈ ਕਿ ਉਹਦਾ ਹਲੇ ਹਾਰ ਸ਼ਿੰਗਾਰ ਹੀ ਮਸਾਂ ਪੂਰਾ ਹੋਇਆ ਹੈ। ਕਦੇ ਨਿਹਾਲ ਕੌਰ ਨੂੰ ਗੁਆਂਢਣ ਤੇ ਇਤਰਾਜ਼ ਹੈ, ਜੋ ਮਨਜੀਤ ਵਾਂਗ ਲੋਕ ਇਸਤਰੀ ਸਭਾ ਦੀ ਮੈਂਬਰ ਹੈ। ਭਾਵ ਕਿ ਜਿਹੜੇ ਇਸਤਰੀਆਂ ਦਾ ਗਰੁੱਪ ਹੈ, ਉਹ ਔਰਤਾਂ ਦੀ ਸਹਾਇਤਾ ਦੇ ਲਈ ਬਣਿਆ ਹੈ, ਉਹਦੀ ਮੈਂਬਰ ਹੈ। ਉਹ ਗੁਆਂਢਣ ਹੈ ਜਿਹੜੀ, ਉਹਦੇ ਤੇ ਵੀ ਗੁੱਸੇ ਹੁੰਦੀ ਹੈ, ਕਿਉਂਕਿ ਮਨਜੀਤ ਵੀ ਉਸ ਦੀ ਮੈਂਬਰ ਹੈ। ਅਤੇ ਕਦੇ ਉਹ ਕਹਿੰਦੀ ਹੈ ਕਿ ਜੇਕਰ ਮੁੰਡਾ ਉਹਦੀ ਗੱਲ ਮੰਨਦਾ ਹੈ ਤਾਂ ਉਹ ਮਨਜੀਤ ਨੂੰ ਚੰਗਾ ਨਹੀਂ ਲੱਗਦਾ। ਮਨਜੀਤ ਟਕਰਾਅ ਤੋਂ ਬਚਦੀ ਹੋਈ, ਭਾਵ ਉਹ ਲੜਾਈ ਝਗੜੇ ਤੋਂ ਬਚਦੀ ਹੋਈ, ਹਰ ਗੱਲ ਦਾ ਜਿਹੜਾ ਜਵਾਬ ਹੈ ਬੜੀ ਸੂਝ-ਬੂਝ ਦੇ ਨਾਲ ਦਿੰਦੀ ਹੈ, ਪਰ ਨਿਹਾਲ ਕੌਰ ਉਸ ਨੂੰ ਪਸੰਦ ਨਹੀਂ ਕਰਦੀ ਤੇ ਉਹਨੂੰ ਕਹਿੰਦੀ ਹੈ ਕਿ ਉਹ ਸਭਾ ਦੀ ਮੈਂਬਰ ਬਣ ਕੇ ਜਿਹੜਾ ਮੇਰਾ ਮੁੰਡਾ ਉਹਦੇ ਲਾਇਕ ਨਹੀਂ ਬਣ ਸਕਦੀ। ਤੇ ਉਹ ਬਹਾਨੇ ਦੇ ਨਾਲ ਆਪਣੇ ਮੁੰਡੇ ਦੇ ਦੂਸਰੇ ਵਿਆਹ ਬਾਰੇ ਵੀ ਕਹਿੰਦੀ ਹੈ ਕਿ ਉਹ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਦੇਵੇਗੀ। ਮਨਜੀਤ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਉਹ ਆਪਣੇ ਮੁੰਡੇ ਨੂੰ ਦੂਜੀ ਥਾਂ ਵਿਆਹ ਦੇਵੇ, ਪਰ ਜਿਹੜਾ ਰੋਜ਼ ਦਾ ਕਲੇਸ਼ ਹੈ ਉਹ ਨਾ ਕਰੇ। ਇਸ ਤਰ੍ਹਾਂ ਉਹ ਵੀ ਸਭਾ ਦਾ ਕੰਮ ਕਰਨ ਵਾਸਤੇ, ਜਿਹੜੀ ਇਸਤਰੀ ਸਭਾ ਬਣੀ ਹੋਈ ਹੈ, ਉਹਦਾ ਕੰਮ ਕਰਨ ਦੇ ਲਈ ਵਿਹਲੀ ਹੋ ਜਾਵੇਗੀ।
ਮਨਜੀਤ ਥਾਲੀ ਵਿੱਚ ਆਟਾ ਲਿਆ ਕੇ ਨਿਹਾਲ ਕੌਰ ਨੂੰ ਪੁੱਛਦੀ ਹੈ ਕਿ ਮਾਂ ਜੀ, ਆਟਾ ਕਾਫੀ ਹੈ? ਵੀ ਆਟਾ ਬਹੁਤ ਹੈ, ਇੰਨਾ ਕੁ ਮੈਂ ਗੁੰਨ ਲਾਂ? ਨਿਹਾਲ ਕੌਰ ਕਹਿੰਦੀ ਹੈ ਕਿ ਆਟਾ ਤਾਂ ਬਹੁਤ ਜ਼ਿਆਦਾ ਹੈ। ਮਨਜੀਤ ਹੱਸਦੀ ਹੋਈ ਕਹਿੰਦੀ ਹੈ ਕਿ ਸ਼ਾਇਦ ਕੋਈ ਪ੍ਰਾਹੁਣਾ ਹੀ ਆ ਜਾਵੇ। ਪ੍ਰਾਹੁਣਾ ਭਾਵ ਕੋਈ ਰਿਸ਼ਤੇਦਾਰ, ਕੋਈ ਗੈਸਟ। ਸਵੇਰ ਦਾ ਕਾਂ ਕੁਰਲਾਉਂਦਾ ਏ, ਭਾਵ ਕਿ ਕਾਂ ਹੈ ਜਿਹੜਾ ਉਹ ਸਵੇਰ ਦਾ ਬੋਲ ਰਿਹਾ ਹੈ। ਨਿਹਾਲ ਕੌਰ ਕਹਿੰਦੀ ਹੈ ਕਿ ਉਸਦੇ ਪੁੱਤ ਨੇ ਤਾਂ ਅਜੇ ਪਰਸੋਂ ਨੂੰ ਆਉਣਾ ਹੈ, ਹੋਰ ਕਿਹੜਾ ਪ੍ਰਾਹੁਣਾ ਆਉਣ ਵਾਲਾ ਹੈ? ਮਨਜੀਤ ਕਹਿੰਦੀ ਹੈ ਕਿ ਸ਼ਾਇਦ ਉਸਦਾ ਵੀਰ ਹੀ ਭੈਣ ਨੂੰ ਮਿਲਣ ਆ ਜੇ, ਭਾਵ ਕਿ ਮਨਜੀਤ ਕਹਿੰਦੀ ਹੈ ਕਿ ਹੋ ਸਕਦਾ ਮੇਰਾ ਭਰਾ ਹੀ ਆ ਜੇ। ਜਦ ਨਿਹਾਲ ਕੌਰ ਜ਼ੋਰ ਦੇ ਕੇ ਪੁੱਛਦੀ ਹੈ ਤਾਂ ਮਨਜੀਤ ਦੱਸਦੀ ਹੈ ਕਿ ਉਹਨਾਂ ਦੀ ਜ਼ਿਲ੍ਹੇ ਦੀ ਜਿਹੜੀ ਸਕੱਤਰ ਹੈ ਸੁਖਰਾਜ, ਉਹਨੇ ਆਉਣਾ ਹੈ। ਨਿਹਾਲ ਕੌਰ ਜਦ ਕਹਿੰਦੀ ਹੈ ਕਿ ਇਹ ਵੀ ਗੁਆਂਢਣ ਵਾਂਗ ਕੋਈ ਛੁੱਟੜ ਹੀ ਹੋਵੇਗੀ। ਛੁੱਟੜ ਉਹ ਹੁੰਦੀ ਹੈ ਜਿਹੜੀ ਵਿਆਹੀ ਹੋਈ ਔਰਤ ਨੂੰ ਉਹਦੇ ਘਰ ਵਾਲਾ ਛੱਡ ਦਿੰਦਾ ਹੈ। ਤਾਂ ਮਨਜੀਤ ਮਾਂ ਜੀ ਨੂੰ ਕਹਿੰਦੀ ਹੈ ਕਿ ਉਹਨਾਂ ਨੂੰ ਗੁਆਂਢਣ 'ਤੇ ਇੰਨੀ ਕਰੋਪੀ ਕਾਹਦੀ ਆਉਂਦੀ ਹੈ, ਮੀਨਸ ਕਿ ਗੁਆਂਢਣ 'ਤੇ ਇੰਨਾ ਗੁੱਸਾ ਕਿਉਂ ਆਉਂਦਾ ਹੈ? ਨਿਹਾਲ ਕੌਰ ਕਹਿੰਦੀ ਹੈ ਕਿ ਕਰੋਪੀ ਆਵੇ ਕਿਉਂ ਨਾ, ਉਹ ਉਹਦੇ ਵਰਗੀਆਂ ਨੂੰ ਵਿਗਾੜ ਰਹੀ ਹੈ। ਮਨਜੀਤ ਆਪਣੀ ਸੱਸ ਨਿਹਾਲ ਕੌਰ ਤੋਂ ਆਉਣ ਵਾਲੇ ਪ੍ਰਾਹੁਣੇ ਲਈ ਕੋਈ ਮਿੱਠੀ ਚੀਜ਼ ਬਣਾਉਣ ਦੀ ਮਨਜ਼ੂਰੀ ਮੰਗਦੀ ਹੈ। ਮਿੱਠੀ ਚੀਜ਼ ਜਿਵੇਂ ਕਿ ਕੋਈ ਕੜਾਹ ਪ੍ਰਸ਼ਾਦ ਬਣਾ ਲਿਆ ਜਾਂਦਾ, ਸੇਵੀਆਂ ਬਣਾ ਲਈਆਂ ਜਾਂਦੀਆਂ ਨੇ, ਕੋਈ ਵੀ ਮਿੱਠੀ ਚੀਜ਼। ਬਾਹਰ ਟਾਂਗੇ ਦਾ ਖੜਾਕ ਸੁਣਾਈ ਦੇਣ 'ਤੇ ਮਨਜੀਤ ਉੱਬਲਦੀ ਚਾਸ ਥੱਲੇ ਲਾਹ ਕੇ ਨੱਸੀ ਜਾਂਦੀ ਹੈ, ਜਿਹੜੀ ਕਿ ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਚਾਸ ਤਿਆਰ ਕੀਤੀ ਜਾਂਦੀ ਹੈ, ਤੇ ਆਖਦੀ ਹੈ ਕਿ ਸਕੱਤਰ ਆ ਗਈ। ਉਹ ਸਟੇਜ ਤੇ ਪਿੱਛੇ ਚਲੀ ਜਾਂਦੀ ਹੈ। ਜਦ ਸਟੇਜ ਦੇ ਪਿੱਛੋਂ ਮਨਜੀਤ ਤੇ ਸੁਖਦੇਵ ਆਉਂਦੇ ਹਨ ਤਾਂ ਨਿਹਾਲ ਕੌਰ ਹੱਕੀ ਬੱਕੀ ਰਹਿ ਜਾਂਦੀ ਹੈ, ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਸੁਖਦੇਵ ਮਾਂ ਜੀ ਨੂੰ ਮੱਥਾ ਟੇਕਦਾ ਹੈ ਤੇ ਤਾਂ ਉਹ ਸੁਖਦੇਵ ਨੂੰ ਕਹਿੰਦੀ ਹੈ ਕਿ ਉਸਨੇ ਤਾਂ ਪਰਸੋਂ ਨੂੰ ਆਉਣਾ ਸੀ। ਫਿਰ ਉਹ ਸੁਖਦੇਵ ਦਾ ਸਿਰ ਆਪਣੀ ਹਿੱਕ ਨਾਲ ਲਾਉਂਦੀ ਹੈ। ਅਸਲੀਅਤ ਤਾਂ ਇਹ ਹੈ ਕਿ ਮਾਂ ਜੀ ਨੂੰ ਦੱਸਿਆ ਤਾਂ 25 ਤਾਰੀਖ ਹੀ ਸੀ, ਪਰ ਦੋ ਕੁ ਦਿਨਾਂ ਬਾਅਦ ਆਪੇ ਹੀ ਉਹ 27 27 ਤਾਰੀਖ ਕਹਿਣ ਲੱਗ ਪਈ ਸੀ। ਭਾਵ ਕਿ ਜਿਹੜੀ 25 ਤਾਰੀਖ ਹੈ, 25 ਤਾਰੀਖ ਹੈ, ਉਹ ਯਾਦ ਨਹੀਂ ਰਹੀ ਸੀ ਤੇ 27 ਉਹਨੂੰ ਵਾਰ-ਵਾਰ ਉਹ ਬੋਲੀ ਜਾਂਦੀ ਸੀ। ਇਸ ਕਰਕੇ ਉਹਨੂੰ ਲੱਗਿਆ ਵੀ ਉਹਨੇ 27 ਨੂੰ ਹੀ ਆਉਣਾ ਹੈ। ਜਦ ਮਨਜੀਤ ਆਪਣੇ ਪਤੀ ਦਾ ਨਾਂ ਲੈਂਦੀ ਹੈ ਤਾਂ ਨਿਹਾਲ ਕੌਰ ਉਸ ਨੂੰ ਪੁੱਛਦੀ ਹੈ ਕਿ ਉਹ ਮੁੰਡੇ ਦਾ ਨਾਂ ਕਦ ਤੋਂ ਲੈਣ ਲੱਗ ਪਈ। ਮਨਜੀਤ ਉਸ ਨੂੰ ਦੱਸਦੀ ਹੈ ਕਿ ਪਿਛਲੀ ਵਾਰ ਜਦ ਉਹ ਛਾਉਣੀ ਰਹੀ ਸੀ ਤਾਂ ਉਹਨਾਂ ਦੇ ਪੁੱਤਰ ਨੇ ਆਪ ਹੀ ਉਸ ਨੂੰ ਆਪਣਾ ਨਾਂ ਲੈਣ ਲਾ ਲਿਆ ਸੀ। ਮਾਂ ਦੇ ਪੁੱਛਣ 'ਤੇ ਸੁਖਦੇਵ ਕਹਿੰਦਾ ਹੈ ਕਿ ਨਾਂ ਲੈਣ ਵਿੱਚ ਕੋਈ ਬੁਰਾਈ ਨਹੀਂ ਹੈਗੀ। ਉਹ ਕਹਿੰਦਾ ਹੈ ਕਿ ਘਰ ਦੀ ਤੀਵੀਂ ਸਰਦਾਰ ਜੀ ਕਹਿੰਦੀ ਚੰਗੀ ਨਹੀਂ ਲੱਗਦੀ। ਮਨਜੀਤ ਕਹਿੰਦੀ ਹੈ ਕਿ ਫਿਰ ਉਹ ਮਾਂ ਜੀ ਦੇ ਪੁੱਤ ਕਹਿ ਲਿਆ ਕਰੇਗੀ ਵੀ ਤੇਰਾ ਨਾਂ ਨਹੀਂ ਲੈਣਾ ਉਹਨੇ।
ਸੁਖਦੇਵ ਮਾਂ ਜੀ ਨੂੰ ਕਹਿੰਦਾ ਹੈ ਕਿ ਮਨਜੀਤ ਹੋਰ ਕਹੇ ਵੀ ਕੀ, ਜੇਕਰ ਕੋਈ ਮੁੰਡਾ ਕੁੜੀ ਹੋਵੇ ਤਾਂ ਉਹਨਾਂ ਦਾ ਪਿਓ ਕਹਿ ਕੇ ਬੁਲਾਇਆ ਕਰੇ, ਹੁਣ ਤਾਂ ਉਹਨਾਂ ਦਾ ਪੁੱਤ ਕਹਿ ਕੇ ਹੀ ਬੁਲਾਉਣਾ ਪਏਗਾ, ਮਾਂ ਭਾਵ ਕਿ ਮਾਂ ਜੀ ਦਾ ਪੁੱਤ ਕਹਿ ਕੇ ਹੀ ਬੁਲਾਉਣਾ ਪਏਗਾ। ਨਿਹਾਲ ਕੌਰ ਕਹਿੰਦੀ ਹੈ ਕਿ 2.5 ਸਾਲ ਹੋ ਗਏ ਮਨਜੀਤ ਦੇ ਵਿਆਹ ਹੋਏ ਨੂੰ ਅਤੇ ਮੁੰਡਾ ਕੁੜੀ ਹੁੰਦੇ ਨੂੰ। ਮਨਜੀਤ ਆਪਣੇ ਪਤੀ ਸੁਖਦੇਵ ਨੂੰ ਕਹਿੰਦੀ ਹੈ ਕਿ ਇਸੇ ਲਈ ਤਾਂ ਮਾਂ ਜੀ ਨੇ ਉਹਨਾਂ ਦੇ ਦੂਜੇ ਵਿਆਹ ਦਾ ਪ੍ਰਬੰਧ ਕਰ ਛੱਡਿਆ ਹੈ। ਭਾਵ ਕਿ ਜਿਹੜੇ ਮਾਂ ਜੀ ਨੇ ਉਹ ਸੁਖਦੇਵ ਦੇ ਦੂਸਰੇ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਨੇ। ਸੁਖਦੇਵ ਮਾਂ ਜੀ ਨੂੰ ਕਹਿੰਦਾ ਹੈ ਕਿ ਉਹ ਬੜੀ ਖੁਸ਼ੀ ਨਾਲ ਉਸਦੇ ਦੂਸਰੇ ਵਿਆਹ ਦਾ ਪ੍ਰਬੰਧ ਕਰਨ। ਮਨਜੀਤ ਉਸ ਕੋਲ ਛਾਉਣੀ ਰਿਹਾ ਕਰੂਗੀ ਤੇ ਉਹਨਾਂ ਦੀ ਦੂਸਰੀ ਨੂੰਹ ਉਹਨਾਂ ਦੀ ਸੇਵਾ ਕਰਿਆ ਕਰੇਗੀ। ਸੁਖਦੇਵ ਮਨਜੀਤ ਨੂੰ ਦੱਸਦਾ ਹੈ ਕਿ ਬਾਪੂ ਜੀ ਵੱਲੋਂ ਸਾਰੀ ਉਮਰ ਵਿਚਾਰੀ ਮਾਂ ਨੂੰ, ਭਾਵ ਕਿ ਨਿਹਾਲ ਕੌਰ ਨੂੰ, ਦੂਜੇ ਵਿਆਹ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ। ਮਾਂ ਜੀ ਦੇ ਖਿਆਲ ਵਿੱਚ ਇਸਤਰੀ ਤੇ ਕਾਬੂ ਰੱਖਣ ਲਈ ਦੂਜੇ ਵਿਆਹ ਦੀ ਧਮਕੀ ਓਨੀ ਹੀ ਜ਼ਰੂਰੀ ਹੈ ਜਿੰਨੀ ਟਾਂਗੇ ਦੇ ਘੋੜੇ ਲਈ ਛਾਂਟ। ਡਾਕੀਏ ਦੀ ਆਵਾਜ਼ ਸੁਣ ਕੇ ਮਨਜੀਤ ਉਸ ਤੋਂ ਚਿੱਠੀਆਂ ਲੈ ਕੇ ਸੁਖਦੇਵ ਕੋਲ ਰੱਖ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਉਹ ਰੋਟੀ ਖਾ ਕੇ ਚਿੱਠੀਆਂ ਖੋਲ੍ਹਣ। ਸੁਖਦੇਵ ਭੈਣ ਜੀ ਦੀ ਚਿੱਠੀ ਪੜ੍ਹ ਕੇ ਮਾਂ ਜੀ ਨੂੰ ਦੱਸਦਾ ਹੈ ਕਿ ਭੈਣ ਜੀ ਬਹੁਤ ਦੁਖੀ ਹਨ। ਬਲਵੰਤ ਸਿੰਘ, ਜਿਹੜਾ ਕਿ ਉਹਨਾਂ ਦਾ ਜਮਾਈ ਹੁੰਦਾ ਹੈਗਾ, ਉਹਦੇ ਬਾਰੇ ਲਿਖਿਆ ਗਿਆ ਕਿ ਉਹ ਹੋਰ ਸ਼ਰਾਬ ਪੀਣ ਲੱਗ ਪਿਆ ਹੈ ਤੇ ਅੱਧੀ ਅੱਧੀ ਰਾਤੀ ਤੱਕ ਘਰ ਨਹੀਂ ਆਉਂਦਾ। ਅੱਗੋਂ ਜੇ ਭੈਣ ਜੀ ਕੁਝ ਬੋਲਦੇ ਹਨ ਤਾਂ ਮਾਰਨ ਨੂੰ ਪੈਂਦੇ ਨੇ ਤੇ ਦੂਜਾ ਵਿਆਹ ਕਰਵਾ ਲੈਣ ਲਈ ਕਹਿੰਦੇ ਹਨ, ਕਿਉਂਕਿ ਭੈਣ ਜੀ ਦੇ ਕੋਈ ਮੁੰਡਾ ਨਹੀਂ। ਇਹ ਸੁਣ ਕੇ ਜਦ ਨਿਹਾਲ ਕੌਰ ਡੁਸਕਣ ਲੱਗਦੀ ਹੈ, ਭਾਵ ਕਿ ਰੋਣ ਲੱਗਦੀ ਹੈ, ਤਾਂ ਮਨਜੀਤ ਉਸ ਨੂੰ ਹੌਸਲਾ ਦਿੰਦੀ ਕਹਿੰਦੀ ਹੈ ਕਿ ਉਹਨਾਂ ਦੀ ਇਸਤਰੀ ਸਭਾ, ਭਾਵ ਕਿ ਜਿਹੜੀ ਇਸਤਰੀਆਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਸਭਾ ਬਣਾਈ ਗਈ ਹੈ, ਉਹ ਬਲਵੰਤ ਸਿੰਘ ਨੂੰ ਤੁਰੰਤ ਸਿੱਧੇ ਰਾਹ ਤੇ ਲੈ ਆਏਗੀ। ਬਾਪੂ ਜੀ, ਭਾਵ ਗੁਰਦਿੱਤ ਸਿੰਘ, ਸੁਖਦੇਵ ਦਾ ਜਿਹੜਾ ਪਿਤਾ ਹੈ, ਉਹਦੇ ਆਉਣ ਤੇ ਸੁਖਦੇਵ ਸਿੰਘ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ। ਬਾਪੂ ਜੀ ਸੁਖਦੇਵ ਨੂੰ ਪੁੱਛਦੇ ਹਨ ਕਿ ਉਹਨਾਂ ਨੂੰ ਆਏ ਨੂੰ ਕਿੰਨਾ ਕੁ ਚਿਰ ਹੋ ਗਿਆ ਹੈ। ਸੁਖਦੇਵ ਦੱਸਦਾ ਹੈ ਕਿ ਉਸ ਨੂੰ ਆਏ ਨੂੰ ਥੋੜ੍ਹਾ ਹੀ ਚਿਰ ਹੋਇਆ ਹੈ ਤੇ ਉਹ ਨਹਾ ਕੇ ਰੋਟੀ ਖਾਣ ਲੱਗਾ ਸੀ। ਸੁਖਦੇਵ ਬਾਪੂ ਜੀ ਨੂੰ ਵੀ ਰੋਟੀ ਖਾਣ ਲਈ ਬੈਠਣ ਨੂੰ ਕਹਿੰਦਾ ਹੈ, ਪਰ ਬਾਪੂ ਜੀ ਸੁਖਦੇਵ ਦੀ ਮਾਂ ਵੱਲ ਦੇਖਦੇ ਪੁੱਛਦੇ ਹਨ ਕਿ ਉਹ ਕਿਉਂ ਇਸ ਤਰ੍ਹਾਂ ਬੁੱਲ੍ਹ ਢਿੱਲੇ ਕਰੀ ਖੜ੍ਹੀ ਹੈ। ਭਾਵ ਕਿ ਜਦੋਂ ਉਹਨੂੰ ਪਤਾ ਲੱਗਿਆ ਸੀ ਨਾ ਕਿ ਮੇਰੀ ਧੀ ਦਾ ਜਿਹੜਾ ਘਰ ਵਾਲਾ ਸਾਡਾ ਜਮਾਈ ਹੈ, ਉਹਨੂੰ ਤੰਗ ਕਰਦਾ, ਤਾਂ ਉਹ ਉਦਾਸ ਹੋ ਗਈ ਸੀ, ਰੋਣ ਲੱਗ ਪਈ ਸੀ। ਉਹ ਬੀਬੀ ਉਹਨਾਂ ਦੀ ਜਿਹੜੀ ਕੁੜੀ ਸੀ ਸੁਖਦੇਵ ਕੌਰ, ਉਹਦੀ ਆਈ ਚਿੱਠੀ ਬਾਰੇ ਦੱਸਦੀ ਹੈ ਅਤੇ ਕਹਿੰਦੀ ਹੈ ਕਿ ਬੀਬੀ ਵਿਚਾਰੀ ਦੁਖੀ ਹੈ। ਸੁਖਦੇਵ ਬਾਪੂ ਜੀ ਨੂੰ ਦੱਸਦਾ ਹੈ ਕਿ ਬਲਵੰਤ ਸਿੰਘ ਹੋਰ ਵਿਆਹ ਕਰਾਉਣ ਲਈ ਕਹਿੰਦਾ ਹੈ। ਬਾਪੂ ਜੀ ਕਹਿੰਦੇ ਹਨ ਕਿ ਜੇਕਰ ਉਸਨੇ ਕੱਲ੍ਹ ਵਿਆਹ ਕਰਵਾਉਣਾ ਹੈ ਤਾਂ ਅੱਜ ਹੀ ਕਰਵਾ ਲਏ, ਉਹ ਆਪਣੀ ਧੀ ਨੂੰ ਆਪਣੇ ਕੋਲ ਬੁਲਾ ਲੈਣਗੇ। ਉਹਨਾਂ ਕੋਲ ਧੀ ਦੀ ਉਮਰ ਲੰਘਾਉਣ ਲਈ ਗੁਰੂ ਦਾ ਦਿੱਤਾ ਬਹੁਤ ਕੁਝ ਹੈ। ਸੁਖਦੇਵ ਕਹਿੰਦਾ ਹੈ ਕਿ ਉਹਨਾਂ ਦੇ ਹੁੰਦਿਆਂ ਉਹ ਹੋਰ ਵਿਆਹ ਨਹੀਂ ਕਰਵਾ ਸਕੇਗਾ।
ਸੁਖਦੇਵ ਕੌਰ ਜਦੋਂ ਉਹ ਆਉਂਦੀ ਹੈ ਆਪਣੇ ਪੇਕੇ, ਪੇਕੇ ਆਉਣ 'ਤੇ ਸਾਰੀ ਗੱਲ ਦੱਸਦੀ ਹੈ ਖੁੱਲ੍ਹ ਕੇ ਕਿ ਚਿੱਠੀ ਵਿੱਚ ਦੂਜੇ ਵਿਆਹ ਵਾਲੀ ਗੱਲ ਬਲਵੰਤ ਸਿੰਘ ਨੇ ਆਪ ਹੀ ਵਧਾ ਦਿੱਤੀ ਸੀ, ਭਾਵ ਕਿ ਉਹਨੇ ਆਪ ਹੀ ਲਿਖ ਦਿੱਤੀ ਸੀ। ਸੁਖਦੇਵ ਸਿੰਘ ਕਹਿੰਦਾ ਹੈ ਕਿ ਉਹਨਾਂ ਨੂੰ ਚੰਗਾ ਬੁੱਧੂ ਬਣਾਇਆ ਗਿਆ ਹੈ, ਪਰ ਇਸ ਤਰ੍ਹਾਂ ਨਿਹਾਲ ਕੌਰ ਨੂੰ ਚੰਗੀ ਸਿੱਖਿਆ ਮਿਲ ਗਈ ਸੀ, ਕਿਉਂਕਿ ਉਹ ਵੀ ਆਪਣੀ ਨੂੰਹ ਨੂੰ ਕਹਿੰਦੀ ਰਹਿੰਦੀ ਸੀ ਨਾ ਕਿ ਮੈਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਦੇਣਾ। ਪਰ ਉਹਨੂੰ ਉਦੋਂ ਬਹੁਤ ਜ਼ਿਆਦਾ ਦੁੱਖ ਲੱਗਿਆ ਜਦੋਂ ਉਹਨੂੰ ਪਤਾ ਲੱਗਿਆ ਕਿ ਉਹਦਾ ਜਿਹੜਾ ਜਮਾਈ ਹੈ, ਉਹ ਵੀ ਦੂਸਰਾ ਵਿਆਹ ਕਰਾਉਣ ਦੇ ਲਈ ਤਿਆਰ ਹੋ ਰਿਹਾ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।